ਇਸ ਵਕਤ ਅਮਰੀਕੀ Federal ਏਜੰਸੀਆਂ ਦੀਆਂ ਨਜ਼ਰਾਂ ਕੈਲੀਫੋਰਨੀਆ ਸਟੇਟ ਉੱਤੇ ਲੱਗੀਆਂ ਹੋਈਆਂ ਨੇ। ਸਾਥੀਓ, ਤੁਹਾਨੂੰ ਯਾਦ ਹੋਵੇਗਾ, ਅੱਜ ਤੋਂ ਤਕਰੀਬਨ ਪੰਜ ਜਾਂ ਛੇ ਦਿਨ ਪਹਿਲਾਂ ਜਿਹੜੇ ਡਰਾਈਵਿੰਗ ਲਾਇਸੈਂਸਸ ਇਸ਼ੂ ਕੀਤੇ ਜਾਂਦੇ ਨੇ, ਉਸ ਵਿੱਚ ਇਹ ਪਾਇਆ ਗਿਆ, ਇੱਕ Federal ਨੈਸ਼ਨਲ ਲੈਵਲ ਦਾ ਆਡਿਟ ਸੀ, ਜਿਸ ਵਿੱਚ ਤੱਥ ਤੇ ਗੱਲ ਉੱਭਰ ਕੇ ਸਾਹਮਣੇ ਇਹ ਆਈ ਕਿ ਜਿਸ ਤਰੀਕੇ ਦੇ ਨਾਲ, ਜਿਹੜੇ ਢੰਗ ਤਰੀਕਿਆਂ ਦੀ ਵਰਤੋਂ ਕਰਕੇ ਡਰਾਈਵਿੰਗ ਲਾਇਸੈਂਸਸ ਕੈਲੀਫੋਰਨੀਆ ਦੇ ਵਿੱਚ ਜਾਰੀ ਕੀਤੇ ਜਾ ਰਹੇ ਸਨ, ਅ, ਕੀਤੇ ਜਾਂਦੇ ਰਹੇ ਨੇ, ਉਹ ਬਹੁਤ ਹੀ ਗਲਤ ਤਰੀਕਾ ਸੀ। ਬਹੁਤ ਸੇ ਅਜਿਹੇ ਲੋਕ ਜਿਨ੍ਹਾਂ ਦਾ ਪਰਮਿਟ ਜਿਹੜਾ ਹੁੰਦਾ ਹੈ, ਕਿਸ ਮੁਲਕ ਮੁਲਕ ਦੇ ਵਿੱਚ ਰਹਿਣ ਦਾ ਜਿਹੜਾ ਪਰਮਿਟ ਸੀ, ਉਹ ਵੀ ਐਕਸਪਾਇਰ ਹੋ ਚੁੱਕਿਆ ਸੀ, ਉਸ ਤੋਂ ਬਿਯੋਂਡ, ਉਸ ਤੋਂ ਕਈ ਕਈ ਮਹੀਨਿਆਂ, ਕਈ ਕਈ ਸਾਲਾਂ ਅੱਗੇ ਤੱਕ ਦੇ ਡਰਾਈਵਿੰਗ ਲਾਇਸੈਂਸਸ ਉਹਨਾਂ ਨੂੰ ਜਾਰੀ ਕੀਤੇ ਗਏ ਸਨ। Federal agency F C M S A, ਜਿਸ ਵੱਲੋਂ ਅਲੱਗ-ਅਲੱਗ ਪ੍ਰੋਵਿੰਸਸ ਦੇ ਵਿੱਚ ਕਿਸ ਤਰੀਕੇ ਦੇ ਨਾਲ, ਕਿਹੜੇ ਲਚੀਲੇ, ਕਿਹੜੇ ਢਿੱਲੇ ਅੰਦਾਜ਼ ਦੇ ਵਿੱਚ ਇਹ ਜਿਹੜੇ ਡਰਾਈਵਿੰਗ ਲਾਇਸੈਂਸਸ ਇਸ਼ੂ ਕੀਤੇ ਗਏ ਨੇ, ਇਹਨਾਂ ਨੂੰ ਆਡਿਟ ਕੀਤਾ ਗਿਆ ਹੈ, ਉਸ ਨੇ ਹੁਣ ਸਖਤੀ ਸ਼ੁਰੂ ਕਰਤੀ ਹੈ। ਕਈ ਨਵੀਆਂ ਹਦਾਇਤਾਂ, ਕਈ ਨਵੀਆਂ ਪਾਬੰਦੀਆਂ ਲਾਤੀਆਂ ਗਈਆਂ ਨੇ। ਬਹੁਤ ਸੇ C D L ਅਤੇ C L Ps ਜਿਹੜੇ ਹੁੰਦੇ ਨੇ, ਕਮਰਸ਼ੀਅਲ ਲਰਨਰਸ ਜਾਂ commercial driving licence non immigrants category ਦੇ, ਨਾਨ ਸਿਟੀਜ਼ਨ ਕੈਟਾਗਰੀ ਦੇ, ਉਹਨਾਂ ਨੂੰ ਜਾਰੀ ਕਰਨ ਦੇ ਜਿਹੜੇ ਪੈ- ਮਾਪਦੰਡ ਨੇ, ਪੈਮਾਨੇ ਨੇ, ਸਖਤ ਕਰਤਾ ਗਿਆ ਹੈ।